ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਇਸ ਸਾਲ ਮਕਰ ਸੰਕ੍ਰਾਂਤੀ ਦਾ ਤਿਉਹਾਰ ਚੌਦਾਂ ਜਨਵਰੀ ਬੁੱਧਵਾਰ ਨੂੰ ਮਨਾਇਆ ਜਾਵੇਗਾ। ਧਾਰਮਿਕ ਮਾਨਤਾ ਹੈ ਕਿ ਮਕਰ ਸੰਕ੍ਰਾਂਤੀ ਦੇ ਦਿਨ ਦੇਵਤੇ ਵੀ ਧਰਤੀ ਤੇ ਅਵਤਾਰ ਲੈਂਦੇ ਹਨ। ਨਾਲ ਹੀ ਇਸ ਦਿਨ ਅੰਧਕਾਰ ਦਾ ਨਾਸ਼ ਅਤੇ ਪ੍ਰਕਾਸ਼ ਦਾ ਆਗਮਨ ਹੁੰਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵਾਰ ਸ਼ੁਭ ਯੋਗਾਂ ਵਿੱਚ ਆਈ ਇਸ ਮਕਰ ਸੰਕ੍ਰਾਂਤੀ ਤੇ ਛੇ ਰਾਸ਼ੀਆਂ ਬਹੁਤ ਹੀ ਜ਼ਿਆਦਾ ਲਾਭ ਪਾ ਕੇ ਧਨ ਨਾਲ ਮਾਲਾਮਾਲ ਬਣਨ ਵਾਲੀਆਂ ਹਨ। ਸੂਰਜ ਦੇਵ ਦੀ ਵਿਸ਼ੇਸ਼ ਕਿਰਪਾ ਇਹਨਾਂ ਤੇ ਵਰਨ ਵਾਲੀ ਹੈ। ਮਾਂ ਲਕਸ਼ਮੀ ਦਾ ਆਸ਼ੀਰਵਾਦ ਇਹਨਾਂ ਨੂੰ ਮਿਲਣ ਵਾਲਾ ਹੈ। ਇਸ ਦਿਨ ਤੋਂ ਸੂਰਜ ਦੇਵ ਦੱਖਣੀ ਤੋਂ ਉਤਰਾਇਣ ਹੁੰਦੇ ਹਨ। ਜੋਤਿਸ਼ ਸ਼ਾਸਤਰ ਅਨੁਸਾਰ ਦੇਵਤਿਆਂ ਦਾ ਦਿਨ ਮੰਨਿਆ ਜਾਂਦਾ ਹੈ। ਇਸ ਸਮੇਂ ਦਿਨ ਵੱਡੇ ਹੁੰਦੇ ਹਨ। ਇਸ ਦਿਨ ਸੂਰਜ ਦੇਵ ਮਕਰ ਰਾਸ਼ੀ ਵਿੱਚ ਆਉਂਦੇ ਹਨ ਤੇ ਜਿਸ ਦਾ ਪ੍ਰਭਾਵ ਸਿਰਫ ਪੂਰੇ ਵਾਤਾਵਰਣ ਤੇ ਬਲਕਿ ਸਾਰੀਆਂ ਰਾਸ਼ੀਆਂ ਤੇ ਪੈਂਦਾ ਹੈ। ਸੂਰਜ ਦੇਵ ਜਦੋਂ ਧਨ ਰਾਸ਼ੀ ਵਿੱਚੋਂ ਨਿਕਲ ਕੇ ਮਕਰ ਰਾਸ਼ੀ ਵਿੱਚ ਪ੍ਰਵੇਸ਼ ਕਰਦੇ ਹਨ ਤਾਂ ਮਕਰ ਸੰਕ੍ਰਾਂਤੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਸ ਸਾਲ ਮਕਰ ਸੰਕ੍ਰਾਂਤੀ ਦਾ ਵਿਸ਼ੇਸ਼ ਮਹੱਤਵ, ਕਿਉਂਕਿ ਇਸ ਸਾਲ ਤੇਈ ਸਾਲਾਂ ਬਾਅਦ ਮਕਰ ਸੰਕ੍ਰਾਂਤੀ ਇੱਕ ਦੁਰਲੱਭ ਸੰਜੋਗ ਬਣ ਰਿਹਾ ਹੈ। ਮਕਰ ਸੰਕ੍ਰਾਂਤੀ ਤੇ ਸੂਰਜ ਮਕਰ ਰਾਸ਼ੀ ਵਿੱਚ ਜਾਣਗੇ। ਸਾਲ ਦੋ ਹਜ਼ਾਰ ਛੱਬੀ ਵਿੱਚ ਚੌਦਾਂ ਜਨਵਰੀ ਦਾ ਦਿਨ ਧਾਰਮਿਕ ਜੋਤਿਸ਼ ਦ੍ਰਿਸ਼ਟੀ ਤੋਂ ਬਹੁਤ ਵਿਸ਼ੇਸ਼ ਮੰਨਿਆ ਜਾ ਰਿਹਾ ਹੈ। ਇਸ ਦਿਨ ਮਕਰ ਸੰਕ੍ਰਾਂਤ ਇਸ ਦਿਨ ਮਕਰ ਸੰਕ੍ਰਾਂਤੀ ਦਾ ਪਾਵਨ ਤਿਉਹਾਰ ਮਨਾਇਆ ਜਾਵੇਗਾ। ਧਾਰਮਿਕ ਮਾਨਤਾਵਾਂ ਅਨੁਸਾਰ ਇਸ ਖਾਸ ਯੋਗ ਵਿੱਚ ਭਗਵਾਨ ਸੂਰਜ ਅਤੇ ਭਗਵਾਨ ਵਿਸ਼ਨੂੰ ਜੀ ਦੀ ਕਿਰਪਾ ਮਿਲਦੀ ਹੈ, ਜਿਸ ਨਾਲ ਜੀਵਨ ਵਿੱਚ ਸਕਾਰਾਤਮਕ ਬਦਲਾਵ ਆਉਣ ਦੀਆਂ ਸੰਭਾਵਨਾਵਾਂ ਵੱਧਦੀਆਂ ਹਨ। ਮਕਰ ਸੰਕ੍ਰਾਂਤੀ ਤੇ ਸ਼ਿਸ਼ ਯੋਗ, ਮਾਲਵੀ ਯੋਗ ਅਤੇ ਸੁਕਰਮਾ ਯੋਗ ਬਣ ਰਹੇ ਹਨ ਕਿ ਜ਼ਬਰਦਸਤ ਕਿਰਪਾ ਮਾਤਾ ਲਕਸ਼ਮੀ ਜੀ ਤੁਹਾਡੇ ਉੱਪਰ ਬਣਨ ਵਾਲੀ ਹੈ। ਇੰਜ ਕਹਿ ਇੰਜ ਕਹਿ ਲਓ ਕਿ ਤੁਹਾਨੂੰ ਜਲਦੀ ਹੀ ਹੁਣ ਲਾਟਰੀ ਲੱਗਣ ਵਾਲੀ ਹੈ। ਕੁੰਭ ਰਾਸ਼ੀ ਵਾਲਿਓ, ਮਾਂ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਕਈ ਤਰ੍ਹਾਂ ਦੇ ਧਨ ਲਾਭ ਪ੍ਰਾਪਤੀ ਯੋਗ ਹਨ ਅਤੇ ਤੁਹਾਡੇ ਜੀਵਨ ਵਿੱਚ ਹੁਣ ਵੱਡਾ ਪਰਿਵਰਤਨ ਹੋਣ ਵਾਲਾ ਹੈ, ਜਿਸ ਨਾਲ ਤੁਹਾਡੀਆਂ ਖੁਸ਼ੀਆਂ ਦਾ ਟਿਕਾਣਾ ਨਹੀਂ ਰਹੇਗਾ, ਤੁਹਾਡਾ ਜੀਵਨ ਬਦਲ ਜਾਵੇਗਾ। ਅਗਲੀ ਭਾਗਸ਼ਾਲੀ ਰਾਸ਼ੀ ਹੈ ਵ੍ਰਿਸ਼ਭ ਰਾਸ਼ੀ। ਵ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਜੋ ਵਪਾਰ ਕਾਰੋਬਾਰ ਨਾਲ ਜੁੜੇ ਹਨ, ਉਹਨਾਂ ਨੂੰ ਵਪਾਰ ਵਿੱਚ ਵੱਡੇ ਲਾਭ ਮਿਲ ਸਕਦੇ ਹਨ। ਬਿਨਾਂ ਕਿਸੇ ਪਰੇਸ਼ਾਨੀ ਦੇ ਕੰਮ ਵੱਧਦਾ ਚਲਾ ਜਾਵੇਗਾ। ਕਿਸਮਤ ਦਾ ਪੂਰਾ ਸਾਥ ਮਿਲੇਗਾ। ਜਾਤਕਾਂ ਦੀ ਆਮਦਨ ਵਧੇਗੀ, ਪਰ ਜ਼ਿਆਦਾ ਮਿਹਨਤ ਕਰਨੀ ਪਵੇਗੀ, ਆਪਣੇ ਆਪ ਨੂੰ ਸਾਬਤ ਕਰਨਾ ਹੋਵੇਗਾ। ਧਨ ਆਗਮਨ ਵਿੱਚ ਪੂਰੀ ਤਰ੍ਹਾਂ ਅਨੁਕੂਲਤਾ ਹੋਵੇਗੀ। ਆਮਦਨ ਚੰਗੀ ਖਾਸੀ ਵਧੇਗੀ, ਖਰਚੇ ਘੱਟ ਹੋਣਗੇ। ਭਵਿੱਖ ਲਈ ਬਚਤ ਵੀ ਕਰੋਗੇ। ਧਨ ਇਕੱਠਾ ਕਰਨ ਲਈ ਬਹੁਤ ਸਭ ਧਨ ਇਕੱਠਾ ਕਰਨ ਲਈ ਸ਼ੁਭ ਅਨੁਕੂਲ ਸਮਾਂ ਹੈ, ਤਾਂ ਧਿਆਨ ਨਾਲ ਯਤਨਸ਼ੀਲ ਵੀ ਰਹੋਗੇ। ਤੁਹਾਨੂੰ ਧਨਵਾਨ ਬਣਨ ਤੋਂ ਕੋਈ ਰੋਕ ਨਹੀਂ ਸਕਦਾ। ਜੀਵਨ ਸਾਥੀ ਨਾਲ ਮਧੁਰ ਸੰਬੰਧ ਹੋਣਗੇ। ਪਰਿਵਾਰਕ ਜੀਵਨ ਖੁਸ਼ਹਾਲ ਰਹੇਗਾ। ਤਣਾਅ ਤੋਂ ਬਾਹਰ ਰਹੋਗੇ। ਤੁਹਾਡੇ ਆਤਮ ਵਿਸ਼ਵਾਸ ਵਿੱਚ ਵਾਧਾ ਹੋਵੇਗਾ, ਪਰ ਭਾਵਨਾਵਾਂ ਨੂੰ ਕਾਬੂ ਵਿੱਚ ਰੱਖੋ। ਤੁਹਾਡਾ ਤਬਾਦਲਾ ਵੀ ਹੋ ਸਕਦਾ ਹੈ। ਸੁਭਾਅ ਵਿੱਚ ਚਿੜਚਿੜਾਪਣ ਨਾ ਲਿਆਓ। ਮਿੱਠੇ ਬੋਲ ਤੁਹਾਡਾ ਸੁਭਾਅ ਵਿੱਚ ਚਿੜਚਿੜਾਪਣ ਨਾ ਲਿਆਓ। ਮਿੱਠੇ ਬੋਲ ਤੁਹਾਡਾ ਰਸਤਾ ਸਾਫ਼ ਕਰਨ ਵਿੱਚ ਸਹਾਇਕ ਸਾਬਤ ਹੋਣਗੇ। ਅਗਲੀ ਖੁਸ਼ਕਿਸਮਤ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਦਿਨ ਸੂਰਜ ਮਕਰ ਰਾਸ਼ੀ ਵਿੱਚ ਪ੍ਰਵੇਸ਼ ਕਰ ਰਹੇ ਹਨ। ਇੱਥੋਂ ਤੁਹਾਡੀ ਕਿਸਮਤ ਦੇ ਦਰਵਾਜ਼ੇ ਖੁੱਲ੍ਹਦੇ ਜਾਣਗੇ। ਪਿਛਲੇ ਕੁਝ ਦਿਨਾਂ ਤੋਂ ਬਿਮਾਰੀਆਂ ਨਾਲ ਜੂਝ ਰਹੇ ਸੀ ਤਾਂ ਤੁਹਾਡੀ ਸਿਹਤ ਵਿੱਚ ਸੁਧਾਰ ਹੋਵੇਗਾ। ਪਰਿਵਾਰ ਦੇ ਲੋਕਾਂ ਦਾ ਸਾਥ ਸਹਿਯੋਗ ਮਿਲੇਗਾ। ਨਵੇਂ ਪ੍ਰਸਤਾਵ ਮਿਲ ਸਕਦੇ ਹਨ। ਤਰੱਕੀ ਦੇ ਨਾਲ ਤਬਾਦਲੇ ਦੀ ਵੀ ਸੰਭਾਵਨਾ ਹੈ। ਵਿਆਹ ਹੋ ਤਾਂ ਜੀਵਨ ਸੁਖੀ ਰਹਿਣ ਵਾਲਾ ਹੈ। ਇਸ ਸਮੇਂ ਵਿੱਚ ਸੰਤਾਨ ਨੂੰ ਲੈ ਕੇ ਖੁਸ਼ਖਬਰੀ ਮਿਲ ਸਕਦੀ ਹੈ। ਇਹ ਸਭ ਇਹ ਸਮਾਂ ਤੁਹਾਡੇ ਲਈ ਸਫਲਤਾ ਅਤੇ ਖੁਸ਼ਹਾਲੀ ਦੇ ਦਿਨ ਲਿਆਵੇਗਾ। ਰੁਕੇ ਹੋਏ ਕੰਮ ਪੂਰੇ ਹੋਣਗੇ। ਤੁਹਾਡੀ ਧਨ ਸੰਪਤੀ ਵਿੱਚ ਬਹੁਤ ਜ਼ਿਆਦਾ ਵਾਧਾ ਹੋਵੇਗਾ। ਕਲਾ ਕਲਾ ਅਤੇ ਸੰਗੀਤ ਵਿੱਚ ਰੁਝਾਨ ਵਧੇਗਾ। ਕਾਰਜ ਕਾਰਜ ਖੇਤਰ ਵਿੱਚ ਮਿਹਨਤ ਬਹੁਤ ਰਹੇਗੀ ਅਤੇ ਆਮਦਨ ਵੀ ਜ਼ਿਆਦਾ ਹੋਵੇਗੀ। ਮੌਕਿਆਂ ਦਾ ਸਹਿਯੋਗ ਮਿਲੇਗਾ। ਵਾਹਨ ਸੁੱਖ ਦਾ ਵਿਸਤਾਰ ਸੰਭਵ ਹੈ। ਤਾਂ ਕੰਮਾਂ ਵਿੱਚ ਸਫਲਤਾ, ਬੇਅੰਤ ਧਨ ਪ੍ਰਾਪਤੀ ਅਤੇ ਚੰਗੀ ਸਿਹਤ ਦੇਣ ਵਾਲਾ ਇਹ ਸਮਾਂ ਸਾਬਤ ਹੋਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਸੂਰਜ ਦਾ ਰਾਸ਼ੀ ਪਰਿਵਰਤਨ ਕਰਕ ਰਾਸ਼ੀ ਵਾਲਿਆਂ ਦੇ ਆਤਮ ਵਿਸ਼ਵਾਸ ਵਿੱਚ ਵਾਧਾ ਕਰੇਗਾ। ਜਿਸ ਕੰਮ ਵਿੱਚ ਹੱਥ ਪਾਓਗੇ, ਸਫਲਤਾ ਮਿਲੇਗੀ। ਬੇਅੰਤ ਧਨ ਕਮਾ ਸਕੋਗੇ। ਜ਼ਮੀਨ, ਭਵਨ ਆਦਿ ਵਿੱਚ ਨਿਵੇਸ਼ ਕਰੋਗੇ। ਦੋਸਤ, ਰਿਸ਼ਤੇਦਾਰ ਅਤੇ ਸਹਿਕਰਮੀ ਇਸ ਵਿੱਚ ਅਹਿਮ ਭੂਮਿਕਾ ਨਿਭਾਉਣਗੇ। ਸੀਨੀਅਰ ਦਾ ਪਿਆਰ ਅਤੇ ਸਮਰਥਨ ਮਿਲੇਗਾ। ਜੀਵਨ ਸਾਥੀ ਤੋਂ ਸਹਿਯੋਗ ਮਿਲੇਗਾ। ਉੱਚ ਸਿੱਖਿਆ ਅਤੇ ਖੋਜ ਅਧਿਕਾਰੀਆਂ ਦੇ ਲਈ ਵਿਦੇਸ਼ ਜਾਣ ਦੀ ਸੰਭਾਵਨਾ ਬਣ ਰਹੀ ਹੈ। ਸਾਂਝੇਦਾਰੀ ਵਿੱਚ ਕੰਮ ਕਰਨ ਵਾਲਿਆਂ ਨੂੰ ਵੱਡੀ ਸਫਲਤਾ ਮਿਲ ਸਕਦੀ ਹੈ। ਆਯਾਤ ਨਿਰਯਾਤ ਦੇ ਵਪਾਰ ਨਾਲ ਜੁੜੇ ਲੋਕਾਂ ਨੂੰ ਵੀ ਜ਼ਿਆਦਾ ਸਫਲਤਾ ਮਿਲਣ ਦੇ ਯੋਗ ਹਨ। ਵਿਆਹ ਯੋਗ ਜਾਤਕਾਂ ਦਾ ਵਿਆਹ ਤੈਅ ਹੋ ਸਕਦਾ ਹੈ। ਪਰਿਵਾਰ ਵਿੱਚ ਧਾਰਮਿਕ ਕੰਮ ਹੋਣਗੇ। ਗੁੱਸੇ ਦੀ ਬਹੁਤ ਗੁੱਸੇ ਦੀ ਬਹੁਤਾਤ ਤੋਂ ਬਚੋ। ਖੁੱਲ੍ਹ ਕੇ ਆਪਣੀ ਗੱਲ ਕਹੋ, ਨਤੀਜੇ ਬਿਹਤਰ ਹੋਣਗੇ ਅਤੇ ਮਨ ਵੀ ਸ਼ਾਂਤ ਹੋਵੇਗਾ। ਅਗਲੇ ਕੁਝ ਸਮੇਂ ਤੱਕ ਕਿਸਮਤ ਦਾ ਜ਼ੋਰਦਾਰ ਸਾਥ ਤੁਹਾਨੂੰ ਮਿਲੇਗਾ। ਹਰ ਖੇਤਰ ਵਿੱਚ ਸਫਲਤਾ ਮਿਲੇਗੀ।
ਈਸ਼ਵਰ ਦੀ ਕਿਰਪਾ ਹਮੇਸ਼ਾ ਨਾਲ ਰਹੇਗੀ, ਧਨ ਆਗਮਨ ਹੁੰਦਾ ਰਹੇਗਾ। ਸੀਨੀਅਰ ਸੱਜਣਾ ਦਾ ਸਹਿਯੋਗ ਮਿਲੇਗਾ, ਜਿਸ ਨਾਲ ਤੁਹਾਨੂੰ ਕਾਰਜ ਖੇਤਰ ਵਿੱਚ ਅੱਗੇ ਵਧਣ ਦਾ ਮੌਕਾ ਮਿਲੇਗਾ। ਕੇਵਲ ਸਿਹਤ ਦਾ ਥੋੜ੍ਹਾ ਧਿਆਨ ਰੱਖਣਾ ਹੋਵੇਗਾ। ਸੂਰਜ ਮਹਾਰਾਜ ਦਾ ਗੋਚਰ ਸਿਹਤ ਨੂੰ ਪ੍ਰਭਾਵਿਤ ਕਰ ਸਕਦਾ ਹੈ। ਮਨ ਵਿੱਚ ਸ਼ਾਂਤੀ ਅਤੇ ਪ੍ਰਸੰਨਤਾ ਦੇ ਭਾਵ ਰਹਿਣਗੇ, ਪਰ ਜ਼ਿਆਦਾ ਉਤਸ਼ਾਹੀ ਹੋਣ ਤੋਂ ਬਚੋ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਇਸ ਸਮੇਂ ਕਿਸਮਤ ਦਾ ਸਾਥ ਮਿਲਦਾ ਦਿਖ ਰਿਹਾ ਹੈ, ਕਿਉਂਕਿ ਗ੍ਰਹਿਾਂ ਦੀ ਚਾਲ ਤੁਹਾਡੇ ਪੱਖ ਵਿੱਚ ਹੈ। ਕਾਰੋਬਾਰ ਦੇ ਖੇਤਰ ਵਿੱਚ ਤੁਹਾਨੂੰ ਮਨਚਾਹੀ ਸਫਲਤਾ, ਲਾਭ ਪ੍ਰਾਪਤ ਹੋ ਸਕਦਾ ਹੈ। ਨੌਕਰੀ ਪੇਸ਼ਾ ਲੋਕ ਆਸ-ਪਾਸ ਦੇ ਸਮੇਂ ਵਿੱਚ ਨੌਕਰੀ ਬਦਲਣ ਤੇ ਵਿਚਾਰ ਕਰ ਸਕਦੇ ਹਨ। ਨਜ਼ਦੀਕੀ ਸਮੇਂ ਵਿੱਚ ਪਰਿਵਾਰ ਵਿੱਚ ਕੋਈ ਮੰਗਲ ਕਾਰਜ ਹੋ ਸਕਦਾ ਹੈ। ਜੀਵਨ ਸਾਥੀ ਜਾਂ ਪਰਿਵਾਰ ਨਾਲ ਤੁਸੀਂ ਕਿਤੇ ਘੁੰਮਣ ਦਾ ਪਲਾਨ ਬਣਾ ਸਕਦੇ ਹੋ। ਮੀਨ ਜਾਤਕਾਂ ਦੇ ਧੀਰਜ ਵਿੱਚ ਥੋੜ੍ਹੀ ਕਮੀ ਆ ਸਕਦੀ ਹੈ। ਪਰਿਵਾਰਕ ਜ਼ਿੰਮੇਵਾਰੀਆਂ ਵੱਧ ਸਕਦੀਆਂ ਹਨ। ਨੌਕਰੀ ਵਿੱਚ ਤਰੱਕੀ ਹੋਣੀ ਤੈਅ ਹੈ। ਆਮਦਨ ਵਿੱਚ ਵਾਧਾ ਹੋਵੇਗਾ। ਧਨ ਬਹੁਤ ਸਾਰਾ ਕਮਾ ਸਕੋਗੇ, ਜੋ ਆਸਾਨੀ ਨਾਲ ਮਿਲੇਗਾ ਵੀ, ਪਰ ਭੌਤਿਕ ਸੁੱਖਾਂ ਤੇ ਕੱਪੜਿਆਂ ਆਦਿ ਤੇ ਖਰਚ ਵੱਧ ਸਕਦੇ ਹਨ। ਯਾਤਰਾ ਦੇ ਯੋਗ ਹਨ। ਯਾਤਰਾ ਲਾਭਦਾਇਕ ਰਹੇਗੀ। ਸੰਤਾਨ ਨੂੰ ਕੋਈ ਸਿਹਤ ਦੀ ਪਰੇਸ਼ਾਨੀ ਹੋ ਸਕਦੀ ਹੈ, ਥੋੜ੍ਹੀ ਸਾਵਧਾਨੀ ਵਰਤੋ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸੂਰਜ ਦਾ ਗੋਚਰ ਫਲਦਾਇਕ ਰਹਿਣ ਵਾਲਾ ਹੈ। ਇਹਨਾਂ ਨੂੰ ਹਰ ਖੇਤਰ ਵਿੱਚ ਸਫਲਤਾ ਮਿਲਣ ਦੇ ਯੋਗ ਹਨ। ਧਨ ਲਾਭ ਉੱਤਮ ਯੋਗ ਹਨ। ਕਿਤੇ ਰੁਕਿਆ ਹੋਇਆ, ਫਸਿਆ ਹੋਇਆ ਧਨ ਪ੍ਰਾਪਤ ਹੋਵੇਗਾ। ਸੰਤਾਨ ਵੱਲੋਂ ਸੁਖਾਂਤ ਸਮਾਚਾਰ ਮਿਲ ਸਕਦਾ ਹੈ। ਕੱਪੜਿਆਂ ਤੇ ਗਹਿਣਿਆਂ ਪ੍ਰਤੀ ਰੁਝਾਨ ਰਹੇਗਾ। ਕਿਸੇ ਪੁਰਾਣੇ ਮਿੱਤਰ ਨਾਲ ਮੁਲਾਕਾਤ ਹੋ ਸਕਦੀ ਹੈ। ਆਤਮ ਸੰਜਮੀ ਰਹੋਗੇ। ਬਾਣੀ ਵਿੱਚ ਨਰਮੀ ਰੱਖੋ। ਪਰਿਵਾਰ ਵਿੱਚ ਹਸੀ ਖੁਸ਼ੀ ਦਾ ਮਾਹੌਲ ਬਣਿਆ ਰਹੇਗਾ। ਕੰਮ ਵਿੱਚ ਮਿਹਨਤ ਦੀ ਬਹੁਤ ਜ਼ਿਆਦਾ ਲੋੜ ਹੈ। ਕਿਸੇ ਪੁਰਾਣੀ ਬਿਮਾਰੀ ਤੋਂ ਛੁਟਕਾਰਾ ਮਿਲੇਗਾ ਤਾਂ ਸਿਹਤ ਵਿੱਚ ਸੁਧਾਰ ਆਵੇਗਾ। ਨਵਾਂ ਕੰਮ ਸ਼ੁਰੂ ਕਰਨ ਲਈ ਇਹ ਸਮਾਂ ਬੜਾ ਅਨੁਕੂਲ ਹੈ। ਜਿਸ ਵੀ ਕੰਮ ਵਿੱਚ ਹੱਥ ਪਾਓਗੇ, ਸਫਲਤਾ ਮਿਲੇਗੀ। ਕੰਮਾਂ ਵਿੱਚ ਮਿਲ ਰਹੀ ਸਫਲਤਾ ਕਾਰਨ ਚੰਗਾ ਖਾਸਾ ਧਨ ਵੀ ਕਮਾ ਸਕੋਗੇ। ਮਾਨ ਸਨਮਾਨ ਵੀ ਖੂਬ ਵਧੇਗਾ। ਸੋਚ ਸਮਝ ਕੇ ਨਿਵੇਸ਼ ਕਰਨਾ ਫਾਇਦੇਮੰਦ ਹੋਵੇਗਾ। ਇਸ ਨਾਲ ਹੀ ਤੁਹਾਡਾ ਧਨਵਾਨ ਬਣਨ ਦਾ ਸੁਪਨਾ ਪੂਰਾ ਹੋ ਸਕੇਗਾ। ਜਲਦੀ ਹੀ ਸਥਿਤੀਆਂ ਪਹਿਲਾਂ ਵਰਗੀਆਂ ਹੋ ਜਾਣਗੀਆਂ। ਇਸ ਤਿਉਹਾਰ ਦੇ ਨਾਲ ਇਸ ਤਿਉਹਾਰ ਦੇ ਨਾਲ ਸਫਲਤਾ ਭਰੇ ਸਮੇਂ ਦੀ ਸ਼ੁਰੂਆਤ ਹੋ ਰਹੀ ਹੈ। ਅਗਲੇ ਕੁਝ ਸਮੇਂ ਲਈ ਕਿਸਮਤ ਦਾ ਪੂਰਾ ਪੂਰਾ ਸਾਥ ਮਿਲਦਾ ਨਜ਼ਰ ਆਵੇਗਾ। ਇਸ ਨਾਲ ਹਰ ਮੁਸ਼ਕਲ ਆਸਾਨ ਹੋ ਜਾਵੇਗੀ, ਹਰ ਕੰਮ ਸਫਲ ਸੰਪੂਰਨ ਹੋ ਜਾਵੇਗਾ, ਜਿਸ ਨਾਲ ਤੁਹਾਡਾ ਆਤਮ ਵਿਸ਼ਵਾਸ ਵੀ ਵਧਣ ਲੱਗੇਗਾ। ਤਾਂ ਇਸ ਵਾਰ ਦੀ ਮਕਰ ਸੰਕ੍ਰਾਂਤੀ ਤੇ ਬਣ ਰਹੇ ਸ਼ੁਭ ਯੋਗ ਇਹਨਾਂ ਛੇ ਰਾਸ਼ੀ ਵਾਲਿਆਂ ਦੇ ਭਾਗਾਂ ਦੇ ਦਰਵਾਜ਼ੇ ਖੋਲ੍ਹ ਦੇਣਗੇ। ਬੇਅੰਤ ਧਨ ਸੰਪਤੀ, ਮਾਨ ਸਨਮਾਨ ਦੇ ਕੇ ਤੁਹਾਡੀਆਂ ਖੁਸ਼ੀਆਂ ਵਿੱਚ ਚਾਰ ਚੰਦ ਲਗਾ ਦੇਣਗੇ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।